ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਦੇ ਨਾਲ ਅਸੀਂ ਪਹੁੰਚੇ ਅੰਮ੍ਰਿਤਸਰ ਛੇਹਰਟੇ ਖੰਡ ਵਾਲੇ ਚੌਂਕ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਤੇ ਆਲ ਇੰਡੀਆ ਕਾਂਗਰਸ ਯੂਥ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਧਾਨ ਰਾਹੁਲ ਕੁਮਾਰ ਦੀ ਅਗਵਾਈ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ ਕੰਮ ਨਾ ਮਿਲਣ ਤੇ ਰਿਕਸ਼ੇ ਚਲਾਏ ਗਏ, ਮਿਠਾਈ ਵਾਲੀ ਦੁਕਾਨਾਂ ਤੇ ਸਮੋਸੇ ਕੱਢੇ ਅਤੇ ਫਰੂਟ ਵਾਲੀ ਦੁਕਾਨ ਤੇ ਫਰੂਟ ਵੇਚੇ ਗਏ। ਇਸ ਦਿਨ ਨੂੰ ਬੇਰੁਜ਼ਗਾਰੀ ਦਿਵਸ ਦੇ ਤੌਰ ਤੇ ਵੀ ਮਨਾਇਆ ਗਿਆ। ਇਸ ਦੌਰਾਨ ਯੂਥ ਕਾਂਗਰਸ ਪੰਜਾਬ ਦੇ ਬੁਲਾਰੇ ਰਵੀ ਮਿਸ਼ਰਾ, ਰਣਜੀਤ ਸਿੰਘ, ਜਸਕਰਨ ਸਿੰਘ ਯੂਥ ਆਗੂ ਅਤੇ ਹੋਰ ਵੀ ਮੌਜੂਦ ਰਹੇ।
ਹਾਂਜੀ ਰਾਹੁਲ, ਜਿਸ ਤਰ੍ਹਾਂ ਕਿ ਅੱਜ ਪ੍ਰਧਾਨ ਮੰਤਰੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਵਾ, ਅੱਜ ਤੁਸੀਂ ਖੰਡ ਵਾਲੇ ਚੌਂਕ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਵਾ, ਰਕਸ਼ੇ ਚਲਾ ਕੇ, ਸਮੋਸਿਆਂ ਦੀ ਦੁਕਾਨਾਂ, ਫਰੂਟਾਂ ਦੀ ਦੁਕਾਨਾਂ ਤੇ ਖੜੇ ਹੋ ਕੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ, ਜਿਵੇਂ ਕਿ ਬੀਜੇਪੀ ਸਰਕਾਰ ਉਹਨਾਂ ਦਾ ਜਨਮ ਦਿਨ ਮਨਾ ਰਹੀ ਆ, ਪਰ ਉਸ ਦੇ ਉਲਟ ਯੂਥ ਕਾਂਗਰਸ ਆਲ ਇੰਡੀਆ ਦੇ ਵਿੱਚ ਉਹਨਾਂ ਦੇ ਜਨਮ ਦਿਨ ਤੇ ਹਰ ਸਾਲ ਦੀ ਤਰ੍ਹਾਂ ਪਿਛਲੀ ਵਾਰ ਵੀ ਜਿਵੇਂ ਅਨਇੰਪਲੋਇਮੈਂਟ ਡੇ ਮਨਾਇਆ ਗਿਆ ਸੀ, ਇਸ ਵਾਰ ਵੀ ਅਨਇੰਪਲੋਇਮੈਂਟ ਡੇ ਉਹਨਾਂ ਦੇ ਜਨਮ ਦਿਨ ਤੇ ਮਨਾਇਆ ਗਿਆ। ਇਹ ਇਸ ਲਈ ਮਨਾਇਆ ਜਾਂਦਾ ਆ ਵੀ ਉਹਨਾਂ ਦੀ ਜਿਹੜੀ ਜੁਮਲੇ ਦੀ ਸਰਕਾਰ ਸੀ, ਹਰ ਸਾਲ 2 ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕਰਕੇ ਆਈ ਸੀ, ਪਰ ਉਹਨਾਂ ਨੇ 2 ਕਰੋੜ ਨੌਕਰੀਆਂ ਸਾਲ ਦੇ ਵਿੱਚ ਕੀ ਦੇਣੀਆਂ ਸੀ, ਉਹਨਾਂ ਦੇ ਪੂਰੇ ਕਾਰਜਕਾਲ ਦੇ ਵਿੱਚ 11 ਸਾਲ ਹੋ ਚੁੱਕੇ ਆ, ਉਹਦੇ ਵਿੱਚ ਕੋਈ ਵੀ ਨੌਕਰੀ ਸਰਕਾਰੀ ਨਹੀਂ ਮਿਲੀ। ਤੇ ਉਹਨਾਂ ਦੇ ਦੌਰਾਨ ਉਹ 2-4 ਜਿਹੜੇ ਘਰਾਣੇ ਆ ਉਹਨਾਂ ਨੂੰ ਕੁਛ ਆਪਣੀ ਵਾਹ ਵਾਹ ਖੱਟਣ ਲਈ, ਉਹਨਾਂ ਕੋਲ ਫੰਡ ਇਕੱਠਾ ਕਰਨ ਲਈ ਉਹ ਉਹਨਾਂ ਘਰਾਣਿਆਂ ਦੀ ਸਪੋਰਟ ਕਰ ਰਹੀ ਆ ਤੇ ਜਿੰਨੇ ਵੀ ਸਰਕਾਰੀ ਅਦਾਰੇ ਆ ਉਹਨਾਂ ਨੂੰ ਪ੍ਰਾਈਵੇਟੇਸ਼ਨ 'ਚ ਕਰਕੇ ਉਹਨਾਂ ਦੀ ਇਨਕਮ ਨੂੰ ਵਧਾ ਰਹੀ ਆ, ਜੋ ਕਿ ਇੱਕ ਪ੍ਰਧਾਨ ਮੰਤਰੀ ਲਈ ਬਹੁਤ ਹੀ ਮਾੜੀ ਹਰਕਤ ਆ। ਇਸ ਲਈ ਉਹਨਾਂ ਦੇ ਜਨਮ ਦਿਨ ਤੇ ਅਸੀਂ ਯੂਥ ਦੇ ਨੌਜਵਾਨ ਹਰ ਵਾਰੀ ਉਹਨਾਂ ਦਾ ਜਨਮ ਦਿਨ ਤੇ ਅਸੀਂ ਅਨਇੰਪਲੋਇਮੈਂਟ ਡੇ ਮਨਾਈਦਾ। ਜਿਵੇਂ ਕਿ ਅੱਜ ਤੁਸੀਂ ਵੇਖਿਆ ਖੰਡ ਵਾਲੇ ਚੌਂਕ ਦੇ ਵਿੱਚ ਬੇਰੁਜ਼ਗਾਰ ਬਣ ਕੇ ਆਪਾਂ ਰਕਸ਼ੇ ਵੀ ਚਲਾਏ ਆ। ਇਹਨਾਂ ਦੇ ਕਹਿਣ ਤੇ ਇਹ ਕਹਿੰਦੇ ਸੀ ਵੀ ਪਕੌੜੇ ਕੱਢ ਲਓ, ਅਸੀਂ ਸਮੋਸੇ ਪਕੌੜੇ ਵੀ ਕੱਢੇ ਆ। ਇੱਥੇ ਆਪਾਂ ਫਰੂਟ ਦੀਆਂ ਰੇਹੜੀਆਂ ਤੇ ਖਲੋ ਕੇ ਫਰੂਟ ਵੀ ਵੇਚਿਆ ਆ। ਇਸ ਨੂੰ ਪ੍ਰਧਾਨ ਮੰਤਰੀ ਜੀ ਨੂੰ ਸ਼ਰਮ ਚਾਹੀਦੀ ਆ ਵੀ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਵਾਅਦੇ ਪੂਰੇ ਕੀਤੇ ਜਾਣ। 1 ਕਰੋੜ ਤੇ ਤੁਸੀਂ ਛੱਡੋ, ਤੁਸੀਂ ਪ੍ਰਾਈਵੇਟ ਕੰਪਨੀਆਂ ਲਾ ਕੇ ਜਿਹੜੇ ਘਰਾਣੇ ਉਹਨਾਂ ਦੇ ਉਹਨਾਂ ਨੂੰ ਬੰਦ ਕਰਕੇ ਆਪਣੇ ਦੇਸ਼ ਦੇ ਵਿੱਚ ਕੋਈ ਕੰਪਨੀਆਂ ਚੰਗੀਆਂ ਲਿਆਂਦੀਆਂ ਜਾਣ, ਕੋਈ ਸਰਕਾਰੀ ਅਦਾਰਿਆਂ ਦੇ ਵਿੱਚ ਬੰਦੇ ਸੈੱਟ ਕੀਤੇ ਜਾਣ ਤਾਂ ਜੋ ਬੇਰੁਜ਼ਗਾਰੀ ਘੱਟ ਸਕੇ।
ਅੱਜ ਦੇਖਿਆ ਜਾਵੇ ਪ੍ਰਾਈਵੇਟ ਹੀ ਪ੍ਰਾਈਵੇਟ ਸਾਰੇ ਪਾਸੇ ਚੱਲ ਰਿਹਾ, ਭਾਵੇਂ ਰੇਲਵੇ, ਭਾਵੇਂ ਪੁਲਿਸ ਦੀ ਨੌਕਰੀ ਹੈ, ਭਾਵੇਂ ਫੌਜ ਦੀ ਨੌਕਰੀ, ਕੀ ਕਹਿਣਾ ਚਾਹੁੰਦੇ ਹੋ?
ਇਹ ਇਸੇ ਕਾਰਜਕਾਲ ਦੇ ਵਿੱਚ ਹੀ ਹੋਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਡੀ ਜਿਹੜੀ ਦੇਸ਼ ਦੀ ਸੁਰੱਖਿਆ ਉਹਨੂੰ ਹੀ ਪ੍ਰਾਈਵੇਟ ਕਰ ਦਿੱਤਾ ਹੈ। ਜਿਵੇਂ ਕਿ 4 ਸਾਲ ਦੇ ਵਿੱਚ ਨੌਕਰੀ ਕਰਕੇ ਬਾਅਦ ਵਿੱਚ ਉਹਨਾਂ ਨੂੰ ਘਰ ਭੇਜ ਦੇਣਾ ਤੇ ਉਹਨਾਂ ਨੂੰ ਕੋਈ ਵੀ ਐਸੀ ਸਹੂਲਤ ਨਾ ਦੇਣੀ ਜੋ ਕਿ ਸਰਕਾਰੀ ਦੇ ਵਿੱਚ ਬਣਦੀ ਆ, ਉਸ ਸ਼ਹੀਦ ਲਈ ਬਣਦੀ ਆ। ਉਹਨੂੰ ਕੋਈ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ, ਉਹਦੇ ਪਰਿਵਾਰ ਨੂੰ ਕੋਈ ਵੀ ਮਾਲੀ ਮਦਦ ਨਹੀਂ ਕੀਤੀ ਜਾਂਦੀ। ਇਹ ਇੱਕ ਮੰਦਭਾਗੀ ਘਟਨਾ ਆ। ਇਹਨਾਂ ਨੂੰ ਚਾਹੀਦਾ ਆ ਵੀ ਇਹ ਆਪਣੇ ਕੰਮਾਂ ਨੂੰ ਨੱਥ ਪਾਉਣ, ਨਹੀਂ ਤੇ ਇਸ ਵਾਰੀ ਜਿਹੜਾ 400 ਦਾ ਜੁਮਲਾ ਸੀ ਉਹ 200 ਤੇ ਸਿਮਟ ਕੇ ਰਹਿ ਗਿਆ।
ਰਾਹੁਲ ਜੀ, ਪਰ ਜਿਹੜੀ ਕਿ ਬੀਜੇਪੀ ਸਰਕਾਰ ਹੈ, ਉਹਨਾਂ ਵੱਲੋਂ ਤਾਂ ਇਹ ਕਿਹਾ ਜਾਂਦਾ ਕਿ ਅਸੀਂ ਗਰੀਬਾਂ ਦੀ ਮਦਦ ਕਰ ਰਹੇ ਹਾਂ ਹਰ ਇੱਕ ਥਾਂ ਤੇ, ਪਰ ਗਰੀਬ ਮਰ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਕਿਹੜੇ ਗਰੀਬਾਂ ਦੀ ਮਦਦ ਕਰ ਰਹੇ ਜੀ? ਸਿਰਫ ਆਪਣੇ 2-4 ਯਾਰਾਂ ਦੀ ਮਦਦ ਹੋ ਰਹੀ ਆ, ਹੋਰ ਕਿਸੇ ਗਰੀਬ ਦੀ ਮਦਦ ਨਹੀਂ ਹੋ ਰਹੀ। ਜੇ ਮਦਦ ਹੋ ਰਹੀ ਹੁੰਦੀ, ਹਰ ਘਰ ਹਰ ਗਲੀ ਦੇ ਮੋੜ ਤੇ ਲੁੱਟ ਖੋਹ ਗੋਲੀ ਦਾ ਕੰਮ ਨਾ ਹੋ ਰਿਹਾ ਹੁੰਦਾ।
ਜੇ ਦੇਖਿਆ ਜਾਵੇ, ਮਾਂ ਪਿਓ ਚਾਹੁੰਦੇ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਇੱਕ ਵਧੀਆ ਐਜੂਕੇਸ਼ਨ ਕਰਕੇ ਵਧੀਆ ਨੌਕਰੀਆਂ ਤੇ ਲੱਗਣ, ਪਰ ਨੌਕਰੀਆਂ ਨਹੀਂ ਹੈਗੀਆਂ ਤੇ ਉਹਨਾਂ ਬੱਚਿਆਂ ਦੀ ਜਿਹੜੀ ਫੀਸਾਂ ਵਾ ਯੂਨੀਵਰਸਿਟੀ ਜਾਂ ਕਾਲਜ, ਉਹ ਵੀ ਵਧਾ ਚੜਾ ਕੇ ਜਿਹੜੀ ਲਾਈਆਂ ਜਾਂਦੀਆਂ, ਉਹਨਾਂ ਬਾਰੇ ਕਹਿਣਾ ਚਾਹੁੰਦੇ?
ਇਸ ਵਾਰ ਵੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ 5% ਫੀਸ ਵਧਾ ਦਿੱਤੀ ਗਈ ਆ। ਉਹ ਫੀਸਾਂ ਵਧਣ ਦੇ ਕਾਰਨ ਗਰੀਬ ਲੋਕਾਂ ਤੇ ਸਾਡਾ ਮਾਝਾ ਜ਼ੋਨ ਜਿਹੜਾ ਅਟਾਰੀ ਦੇ ਲਾਗੇ, ਉਹਨਾਂ ਦੇ ਸ਼ਹੀਦੀ ਪਰਿਵਾਰਾਂ ਦੇ ਜਿਹੜੇ ਉਹਨਾਂ ਦਾ ਵੀ ਕੋਟਾ ਖਤਮ ਕਰ ਦਿੱਤਾ ਗਿਆ ਆ। ਇਹਨਾਂ ਨੂੰ ਚਾਹੀਦਾ ਆ ਵੀ ਜਿਹੜੀਆਂ ਫੀਸ, ਐਜੂਕੇਸ਼ਨ ਤੇ ਹੈਲਥ ਸਿਸਟਮ ਸਾਰਾ ਫ੍ਰੀ ਹੋਣਾ ਚਾਹੀਦਾ ਆ, ਤੇ ਫਿਰ ਜਾ ਕੇ ਦੇਸ਼ ਦੀ ਨੁਹਾਰ ਬਦਲ ਸਕਦੀ ਆ, ਨਹੀਂ ਤਾਂ ਕਦੀ ਨਹੀਂ ਬਦਲ ਸਕਦੀ।
ਸਾਰੇ ਦੇਸ਼ ਵਾਸੀ, ਅੱਜ ਸਾਰੇ ਦੇਸ਼ ਵਾਸੀ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾ ਰਹੇ ਆ, ਅਸੀਂ ਉਹਦੇ ਸੰਬੰਧ ਤੇ ਵਿਰੋਧ ਕਰ ਰਹੇ ਹਾਂ ਅਨਐਮਪਲੋਇਮੈਂਟ ਡੇ ਮਨਾ ਕੇ, ਕਿ ਜਿਨ੍ਹਾਂ ਨੇ ਲੋਕਾਂ ਨੂੰ ਵਾਅਦੇ ਕੀਤੇ ਆ ਕਿ ਅਸੀਂ ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ ਦੇਵਾਂਗੇ, ਪਰ ਉਹ ਬਿਲਕੁਲ ਗਲਤ ਸਾਬਤ ਹੋ ਰਹੀਆਂ ਵਾ। ਇਹਦੇ ਖਿਲਾਫ ਅਸੀਂ ਅੱਜ ਦੇ ਸਬੰਧ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਵਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ 400 ਪਾਰ, ਉਹ ਐਤਕੀ 240 ਦੇ ਸਿਮਟ ਗਈ ਆ। ਇੱਥੋਂ ਪਤਾ ਲੱਗਦਾ ਕਿ ਜੋ ਉਹਨਾਂ ਨੇ ਪਹਿਲੇ ਦੋ ਕਾਰਜਕਾਲਾਂ ਦੇ ਵਿੱਚ ਕੀਤਾ, ਉਹ ਬਹੁਤ ਸ਼ਰਮਿੰਦਗੀ ਵਾਲੀ ਗੱਲ ਆ ਕਿ ਜੋ ਕਿ ਐਤਕੀ ਉਹਨਾਂ ਨੇ 240 ਤੇ ਹੀ ਸਮਟਾ ਦਿੱਤਾ।
ਜਿੱਥੇ ਤੁਸੀਂ 240 ਕਹਿ ਰਹੇ, ਪਰ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਹੈ ਕਿ ਬੀਜੇਪੀ ਦੀ ਸਰਕਾਰ ਹੀ ਬਣੇਗੀ।
ਇਹ ਤੇ ਬਿਲਕੁਲ ਗਲਤ ਕਹਿ ਰਹੇ ਆ ਕਿ ਸਰਕਾਰ ਪੰਜਾਬ ਦੇ ਵਿੱਚ ਤੇ ਕਦੀ ਨਾ ਬੀਜੇਪੀ ਦੀ ਬਣਨੀ ਹੈ ਤੇ ਨਾ ਹੀ ਅਸੀਂ ਬਣਨ ਦੇਣੀ ਆ। ਕਿ ਇੱਕ ਜਿਹੜੀ ਆ ਹੁਣ ਲੋਟੂਆਂ ਦੀ ਸਰਕਾਰ ਆ, ਆਪ ਸਰਕਾਰ ਆ, ਕਿ ਜੋ ਲੋਕਾਂ ਦੇ ਬੋਝ ਪਾ ਰਹੀ ਆ, ਫੀਸਾਂ ਵਧਾਤੀਆਂ, ਐਜੂਕੇਸ਼ਨ ਸਿਸਟਮ ਮਹਿੰਗਾ ਕਰਤਾ, ਸਰਕਾਰੀ ਨੌਕਰੀਆਂ ਨੂੰ ਛੱਡ ਕੇ ਪ੍ਰਾਈਵੇਟ ਨੌਕਰੀਆਂ ਵੀ ਖਿੱਚੀ ਜਾ ਰਹੀਆਂ। ਅਸੀਂ ਇਸੇ ਸਬੰਧ ਦੇ ਵਿੱਚ ਅੱਜ ਅਨਇੰਪਲੋਇਮੈਂਟ ਡੇ ਮਨਾਇਆ, ਰਕਸ਼ੇ ਚਲਾਏ ਆ, ਫਰੂਟ ਵੇਚਿਆ, ਪਕੌੜੇ ਤਲੇ ਆ। ਕਿਉਂ? ਕਿਉਂਕਿ ਇੱਕ ਇਹਨਾਂ ਨੇ ਵਾਅਦੇ ਕਰਕੇ ਸਰਕਾਰ ਮੁੱਕਰ ਚੁੱਕੀ ਆ ਕਿ ਜੋ ਵੀ ਇਹ ਹੁਣ ਕੁਛ ਨਹੀਂ ਹੋ ਸਕਦਾ ਇਹਦਾ।
ਜੇ ਆਮ ਪਾਰਟੀ ਸਰਕਾਰ ਦੀ ਗੱਲ ਕਰੀਏ, ਉਹਨਾਂ ਵੱਲੋਂ ਪੈਟਰੋਲ ਡੀਜ਼ਲ ਦੇ ਰੇਟ ਵੀ ਵਧਾ ਦਿੱਤੇ ਗਏ, ਸਿਲੰਡਰਾਂ ਦੇ ਰੇਟ ਵਧਾ ਦਿੱਤੇ
ਇਹ ਵੇਖੋ ਜੀ, ਇਹ ਜਦੋਂ ਸਰਕਾਰ ਨੇ ਪਹਿਲਾਂ ਆਉਣ ਦੇ ਸਬੰਧ ਦੇ ਵਿੱਚ ਆਪਣੇ ਵਾਅਦੇ ਕੀਤੇ ਸੀ, ਉਦੋਂ ਇਹਨਾਂ ਨੇ ਕਿਹਾ ਸੀ ਅਸੀਂ 600 ਯੂਨਿਟ ਬਿਜਲੀ ਵੀ ਮਾਫ ਕਰਾਂਗੇ। 600 ਤੋਂ ਬਾਅਦ ਇਹਨਾਂ ਨੇ ਬਿੱਲ ਲਾਤੇ ਜੀ, ਹੁਣ ਇਹਨਾਂ ਨੇ ਬਿੱਲ ਵਧਾਤੇ ਸ਼ੁਰੂ ਕਰਤੇ, ਵਾਧਾ ਕਰਤਾ। ਗੱਲ ਪੈਟਰੋਲ ਡੀਜ਼ਲ ਦੀ ਕਰਦੇ ਹਾਂ, ਪੈਟਰੋਲ ਡੀਜ਼ਲ ਦੇ ਵਿੱਚ ਇਹਨਾਂ ਨੇ ਵੈਟ ਲਾ ਕੇ ਪੈਸੇ ਦਾ ਰੇਟ ਵਧਾਤਾ ਜੀ। ਉਹਦੇ ਨਾਲ ਆਰਥਿਕ ਤੰਗੀ ਕਾਰਨ ਸਾਰੇ ਪੰਜਾਬ ਤੇ ਹਰ ਇੱਕ ਗਰੀਬ ਵਰਗ ਦੇ, ਮਿਡਲ ਵਰਗ ਦੇ ਇਸ ਚੀਜ਼ ਦਾ ਫਰਕ ਪਿਆ ਕਿ ਹਰ ਇੱਕ ਦੀ ਜੇਬ ਦੇ ਵਿੱਚੋਂ ਆਪਣੇ ਪੈਸੇ ਵੱਧ ਦੇਣੇ ਪੈ ਰਹੇ ਆ।
ਧੰਨਵਾਦ।